ਪੰਜਾਬ ਦੇ ਵਿੱਚ ਜਿੱਥੇ ਜਿੱਥੇ ਹੜ੍ਹ ਆਏ ਆ, ਜੇ ਉਹ ਲੋਕ ਮੋਟਾ ਪੈਸਾ ਕਮਾਉਣਾ ਚਾਹੁੰਦੇ ਆ ਜਾਂ ਸਾਡੇ ਪੰਜਾਬੀ ਚਾਹੁੰਦੇ ਆ ਕਿ ਇਹ ਬੰਦੇ ਕਮਾਉਣ, ਤਾਂ ਇਹ ਪਲੀਜ਼ ਵੀਡੀਓ ਮੈਂ ਆਪਣੇ ਲਈ ਸ਼ੇਅਰ ਨਹੀਂ ਕਰਾ ਰਿਹਾ, ਉਹਨਾਂ ਲਈ ਸ਼ੇਅਰ ਕਰਿਓ। ਤੇ ਜਿੰਨੇ ਫਿਲਮੀ ਲੋਕ ਹੈ, ਇਹਨਾਂ ਤੋਂ ਤੁਸੀਂ ਹੁਣ ਕਮਾ ਸਕਦੇ ਆ, ਜਿਹਨੀ ਝੂਠੀਆਂ ਪੋਸਟਾਂ ਪਾਈਆਂ, ਸੌ ਪਿੰਡ, ਦਸ ਪਿੰਡ, ਜੋ ਵੀ ਭਾਵੇਂ ਸੱਚੀਆਂ ਹੋਣ। ਜੇ ਕਮਾਉਣਾ ਤਾਂ ਵੀਡੀਓ ਨੂੰ ਸ਼ੇਅਰ ਕਰੋ ਤੇ ਐਂਡ ਤੱਕ ਸੁਣੋ, ਕਿਉਂਕਿ ਅਸੀਂ ਜਿਨ੍ਹਾਂ ਬਾਰੇ ਬੋਲਿਆ, ਬਾਬਿਆਂ ਬਾਰੇ ਸਭ ਤੋਂ ਪਹਿਲਾਂ ਅਸੀਂ ਬੋਲਿਆ, ਮੀਡੀਆ ਦੀ ਜਿੰਨੀ ਆ ਹੜ੍ਹ ਆਏ ਉਹਦੇ ਬਾਰੇ ਸੱਚ ਅਸੀਂ ਸਭ ਤੋਂ ਪਹਿਲਾਂ ਬੋਲਿਆ, ਆ ਨੋਟ ਵੰਡਣ ਵਾਲੀਆਂ ਗੱਲਾਂ ਲੈ ਲਓ, ਐਨ ਜੀ ਓ ਦੀਆਂ ਗੱਲਾਂ ਲੈ ਲਓ, ਸਭ ਦੇ ਬਾਰੇ ਸੱਚ ਅਸੀਂ ਬੋਲਿਆ। ਤੇ ਐਂਡ ਵਿੱਚ ਦੱਸ ਕੇ ਜਾਵਾਂਗੇ ਕਿ ਐਤਕੀ ਅਸੀਂ ਸ਼ਹੀਦ ਭਗਤ ਸਿੰਘ ਦਾ ਬਰਥਡੇ ਕਿਉਂ ਨਹੀਂ ਮਨਾ ਰਹੇ, ਹਰੇਕ ਸਾਲ ਮਨਾਉਂਦੇ ਆ। ਜਿਹੜੀ ਫਿਲਮ ਆਈ ਆ ਬੰਗਾਲ ਫਾਈਲ, ਇਹਦੇ ਵਿੱਚ ਸ਼ਰੇਆਮ ਸਰਦਾਰਾਂ ਦੀ ਪੱਗ ਲਾਹ ਕੇ ਧੂ ਕੇ ਸਿੱਟੀ ਗਈ, ਤੇ ਕਿਉਂ ਨਹੀਂ ਬੋਲੀਆਂ ਐਸੋਸੀਏਸ਼ਨਾਂ ਜਾਂ ਸਿੱਖ ਸਮੁਦਾਇ ਕਿਉਂ ਨਹੀਂ ਬੋਲਿਆ? ਕਿਉਂਕਿ ਇਹਨਾਂ ਨੂੰ ਉੱਪਰੋਂ ਆਰਡਰ ਨਹੀਂ। ਪੂਰੀ ਵੀਡੀਓ ਜ਼ਰੂਰ ਦੇਖਿਓ। ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਅੱਜ ਗੱਲ ਕਰਦੇ ਆਂ ਵੀ ਜਿੱਥੇ ਜਿੱਥੇ ਹੜ੍ਹ ਆਏ ਆ ਉੱਥੇ ਬੜੀਆਂ ਹਨੇਰੀਆਂ ਝੱਖੜ ਆਏ, ਕਦੀ ਪੋਸਟਾਂ ਦੇ ਆ ਗਏ, ਕਦੀ ਹੱਥਾਂ ਦੇ ਰੋਟੀਆਂ ਖਾਣ ਦੇ ਆ ਗਏ, ਕਦੀ ਕੋਈ ਆ ਗਿਆ। ਫਿਰ ਅਖੀਰੀ ਹਨੇਰੀ ਆਈ ਨੋਟਾਂ ਦੀ, ਨੋਟ ਵੰਡਣ ਦੀ। ਬਾਦਲ ਸਾਹਿਬ ਨੇ ਸ਼ੁਰੂ ਕੀਤਾ ਤੇ ਉਹਨੂੰ ਸਪੀਡ ਫੜਾਤੀ ਮਨਕੀਰਤ ਔਲਖ ਨੇ। ਹੁਣ ਹੰਸਰਾਜ ਕੀ, ਸਾਰੇ ਨੋਟ ਵੰਡਦੇ ਆ। ਇਹਨਾਂ ਸਾਰਿਆਂ ਤੋਂ ਪਹਿਲਾਂ ਇੱਕ ਮਿਨਿਸਟਰ ਆਵਲਾ ਸਾਹਿਬ ਵੰਡਦੇ ਹੁੰਦੇ ਸੀ, ਰਵਿੰਦਰ ਆਵਲਾ ਸ਼ਾਇਦ ਉਹਨਾਂ ਦਾ ਨਾਂ ਆ, ਉਹ ਨੋਟ ਵੰਡਦੇ ਹੁੰਦੇ ਸੀ। ਹੁਣ ਤਾਂ ਚਲੋ ਹਨੇਰੀ ਆ ਗਈ। ਹੁਣ ਇੱਕ ਆਪਾਂ ਦੱਸ ਦਈਏ ਕਿ ਜਿਹੜੇ ਪਿੰਡਾਂ 'ਚ ਹੜ੍ਹ ਆਏ ਆ, ਜਿੰਨਾ ਉਹ ਰਾਜਸਥਾਨ ਦਿਖਦਾ, ਕਈ ਸਾਡੇ ਇਹ ਜਿਹੜੇ ਆਪਣੇ ਆ ਹੈਗੇ ਕਲਾ ਕਲਾਕਾਰ ਜਿਹੇ, ਇਹਨਾਂ ਨੇ ਉਧਰ ਨੂੰ ਤੁਰ ਪੈਣਾ ਵੀਡੀਓ ਬਣਾਉਣ, ਫਿਰ ਰਾਜਸਥਾਨ ਇੱਥੇ ਹੀ ਦਿਖਾ ਦਿੰਦੇ ਆ, ਤੇ ਇਹਨਾਂ ਤੋਂ ਦੱਬ ਕੇ ਪੈਸੇ ਲਾ ਲਿਓ, ਇਹੀ ਮੌਕਾ ਆ। ਹੁਣ ਗੱਲ ਕਰਦੇ ਆ ਕਸ਼ਮੀਰ ਫਾਈਲ ਦੀ। ਕਸ਼ਮੀਰ ਫਾਈਲ ਜਿਹੜੀ ਫਿਲਮ ਆਈ ਹੈ, ਉਹਦੇ ਵਿੱਚ ਸ਼ਰੇਆਮ ਜਿਹੜਾ ਸਿੱਖ ਕਿਰਦਾਰ ਹੈ ਉਹਦੀ ਪੱਗ ਧੂ ਕੇ ਲਾਹ ਕੇ ਸਿੱਟਤੀ ਗਈ। ਉਹ ਪੱਗ ਕ- ਸਿੱਟੀ ਤੇ ਕੋਈ ਕੋਈ ਵੀ ਐਸੋਸੀਏਸ਼ਨ ਜਾਂ ਸਿੱਖ ਕੋਈ ਵੀ ਬੋਲੇ ਨਹੀਂ ਮਾਈ ਦੇ ਲਾਲ, ਕਿਉਂਕਿ ਇਹਨਾਂ ਨੂੰ ਆਰਡਰ ਨਹੀਂ ਹੋਊਗਾ ਜਾਂ ਤਾਂ ਕਿਸੇ ਪਾਸਿਓਂ। ਕਈ ਵਾਰੀ ਇਦਾਂ ਦੀਆਂ ਗੱਲਾਂ ਕਰਦੇ ਆ ਭਈ ਜੀ ਸਾਡੇ ਤਾਂ ਆਹ ਹੋ ਗਿਆ, ਸਾਡੇ ਆਹ ਹੋ ਗਿਆ, ਇਹ ਬੜਾ ਰੌਲਾ ਪਾਉਂਦੇ। ਕਈ ਫਿਲਮਾਂ ਤੇ ਰੌਲਾ ਨਹੀਂ ਵੀ ਪਾਉਣਾ, ਉੱਥੇ ਵੀ ਪਾਇਆ ਤੇ ਇੱਥੇ ਕੋਈ ਨਹੀਂ ਬੋਲਿਆ। ਇਸ ਗੱਲ ਤੇ ਰੌਲਾ ਪਾਉਣਾ ਬਣਦਾ ਸੀ, ਨਹੀਂ ਤਾਂ ਹੋਰ ਜਿਹੜੀਆਂ ਹੁਣ ਫਿਲਮਾਂ ਆਉਣੀਆਂ ਉਹਦੇ ਵਿੱਚ ਸਿੱਖਾਂ ਦੀਆਂ ਪੱਗਾਂ ਲਾਹੀਆਂ ਜਾਣਗੀਆਂ। ਇਹ ਬਹੁਤ ਲੋਕਾਂ ਨੇ ਦੇਖੀ ਹੈ। ਤੇ ਇਹਨਾਂ ਲੋਕਾਂ ਦਾ ਜਿਹੜਾ ਹਾਲ ਸੀ ਅੰਦਰ, ਬੜੀ ਨਫ਼ਰਤ ਫੈਲਾਈ ਗਈ ਇਸ ਫਿਲਮ 'ਚ। ਫਿਲਮ ਹੈ ਇਹ ਸਰਕਾਰੀ ਬੰਦਾ ਫਿਲਮ ਬਣਾਉਣ ਵਾਲਾ, ਨਾਲ ਦੀ ਨਾਲ ਰਿਵਿਊ ਵੀ ਹੋ ਜਾਊਗਾ। ਫਿਲਮ ਕੋਈ ਖਾਸ ਨਹੀਂ ਹੈ, ਖੂਨ ਖਰਾਬਾ ਬਹੁਤ ਦਿਖਾਇਆ, ਗਲਤ ਬਹੁਤ ਕੁਝ ਦਿਖਾਇਆ। ਤੇ ਭਾਈ ਸਾਹਿਬ ਅੰਦਰ ਜੋਸ਼ ਬਹੁਤ ਸੀ ਲੋਕਾਂ ਦੇ ਕਿ ਹਾਂ ਗਾਂਧੀ ਐ, ਗਾਂਧੀ ਐ, ਬਹੁਤ ਗਾਲਾਂ ਕੱਢਦੇ ਸੀ ਲੋਕ। ਤੇ ਭਾਈ ਸਾਹਿਬ ਅਸਲ ਸਾਡਾ ਜੋ ਜੋਸ਼ ਇਦਾਂ ਦਾ ਹੈ ਨਹੀਂ ਵੀ ਅਸੀਂ ਨੇਪਾਲੀਆਂ ਵਾਲੇ ਵਾਂਗੂ ਜੁਰਤ ਵਾਲੇ ਆ, ਹੈ ਨਹੀਂ ਸਾਡੇ ਪੱਲੇ। ਸਿਰਫ ਇਹ ਥੀਏਟਰ 'ਤੇ ਜੋਸ਼ ਹੁੰਦਾ ਜਾਂ ਅਸੀਂ ਮੋਹਰੇ ਬੰਦਾ ਚਾਹੁੰਦੇ ਆ, ਭੀੜ ਦੇ ਵਿੱਚ ਅਸੀਂ ਤੁਰਨ ਵਾਲੇ ਆ। ਹਿੰਮਤ ਸਾਡੇ 'ਚ ਹੈ ਨਹੀਂ ਅਸੀਂ ਕਿਸੇ ਨੂੰ ਸੱਚ ਬੋਲ ਦਈਏ।
ਚਲੋ ਅਗਲੀ ਗੱਲ ਕਰ ਲੈਂਦੇ ਜਿਹੜੀ ਇੱਕ ਖਾਸ ਐਂਡ ਵਾਲੀ ਰਹਿ ਗਈ। ਸ਼ਹੀਦ ਭਗਤ ਸਿੰਘ ਦਾ ਜਨਮ ਦਿਨ ਮੈਂ ਹਰ ਸਾਲ ਮਨਾਉਣਾ ਜੀ, ਐਤਕੀ ਮੈਂ ਨਹੀਂ ਮਨਾ ਪਾਉਂਗਾ। ਜਦੋਂ ਮੈਂ ਮਾਤਾ ਦੀ ਵੀਡੀਓ ਲਈ ਨੰਬਰ ਪਾਇਆ, ਬਹੁਤ ਲੋਕਾਂ ਦੇ ਫੋਨ ਆਏ, ਹਜ਼ਾਰਾਂ ਐਮ ਬੀ ਐਮ ਮੈਨੂੰ ਜਿਹੜੇ ਐਨ ਆਰ ਆਈ ਸੀ ਉਹਨਾਂ ਦੇ ਫੋਨ ਆਏ, ਕੋਈ ਨਹੀਂ ਭਾਜੀ ਸੱਚ ਬੋਲੋ ਅਸੀਂ ਤੁਹਾਡੇ ਨਾਲ ਹੈ। ਕੁੱਲ ਮਿਲਾ ਕੇ ਦੋ ਬੰਦੇ ਖੜੇ ਹੋਏ ਨੇ ਜੀ। ਇੱਕ ਤਾਂ ਬਾਈਆ ਸਾਹਿਬ ਜਿਨ੍ਹਾਂ ਦਾ ਮੈਂ ਅਕਸਰ ਨਾਮ ਲੈਂਦਾ, ਹੁਣ ਵੀ ਉਹਨਾਂ ਦੀ ਲੋੜ ਪਈ ਸੀ ਕਿਸੇ ਦੀ ਬੱਚੇ ਦੀ ਸਟੱਡੀ ਲਈ, ਲੱਖਾਂ ਰੁਪਇਆ ਬੱਚੇ ਦਾ ਬਰਬਾਦ ਹੋ ਜਾਣਾ ਸੀ ਤੇ ਉਹਨਾਂ ਨੇ ਵੀਹ ਹਜ਼ਾਰ ਰੁਪਈਆ ਪਾ ਦਿੱਤਾ ਤੇ ਬਾਕੀ ਹਲੇ ਉਹਨੀ ਪਾਉਣੇ ਆ। ਥੋੜ੍ਹੇ ਜਿਹੇ ਪੈਸੇ ਥੁੜਨ ਤੇ ਕੋਈ ਵੀ ਐਨ ਆਰ ਆਈ ਖੜਾ ਨਹੀਂ ਹੋਇਆ, ਕਿਸੇ ਨੇ ਫੋਨ ਨਹੀਂ ਚੱਕਿਆ। ਸਿਰਫ ਇਹ ਉੱਥੇ ਜਿੱਥੇ ਐਸੋਸੀਏਸ਼ਨਾਂ ਐਨ ਐਨ ਜੀ ਓ ਬਣੀਆਂ ਹੋਈਆਂ ਉੱਥੇ ਹੀ ਦਿੰਦੇ, ਝੂਠ ਵਾਲੇ ਹੇਰਾ ਫੇਰੀ ਵਾਲਿਆਂ ਬੰਦਿਆਂ ਨੂੰ ਇਹ ਪੈਸਾ ਉਹਨਾਂ ਨੂੰ ਦਿੰਦੇ ਆ ਜਿੱਥੇ ਇਹਨਾਂ ਨੂੰ ਪਤਾ ਵੀ ਗੁਟਕਾ ਨਾ ਖਾਣ ਵਾਲਾ ਬੰਦਾ ਐਡ ਕਰਦਾ ਗੁਟਕਾ ਖਾਓ। ਝੂਠ ਬੋਲਣ ਵਾਲਿਆਂ ਨੂੰ ਇਹ ਪੈਸਾ ਦਿੰਦੇ। ਇਸ ਜਗ੍ਹਾ ਤੇ ਕਿਸੇ ਨੇ ਮਦਦ ਨਹੀਂ ਕੀਤੀ, ਬਹੁਤ ਲੋੜ ਸੀ। ਬਾਈਆ ਸਾਹਿਬ ਦਾ ਬਹੁਤ ਬਹੁਤ thank you, ਉਹਨਾਂ ਦੀ ਫੋਟੋ ਅਗਲੇ ਵੀਡੀਓ 'ਚ ਲਾ ਦੂੰਗਾ। ਤੇ ਭਗਤ ਸਿੰਘ ਦੇ ਲਈ ਜਿੰਨੇ ਕੁ ਲੋਕ ਮੇਰੇ ਨਾਲ ਹੁੰਦੇ ਸੀ ਉਹ ਪਤਾ ਨਹੀਂ ਕਿਸ ਗੱਲ ਨੂੰ ਜੁੜੇ ਸੀ, ਐਤਕੀ ਕਿਸੇ ਦਾ ਸਾਥ ਨਹੀਂ ਰਹਿਣਾ। ਮੇਰੇ ਤੋਂ ਜਿੰਨਾ ਛੋਟਾ ਮੋਟਾ ਮਨਾਇਆ ਗਿਆ ਬਰਥਡੇ ਜਨਮ ਦਿਨ ਉਹਨਾਂ ਦਾ ਮੈਂ ਮਨਾਉਂਗਾ। ਬਹੁਤ ਸਾਲ ਹਰ ਸਾਲ ਮੈਂ ਵਧੀਆ ਤਰੀਕੇ ਨਾਲ ਮਨਾਉਂਦਾ ਹੁੰਦਾ ਸੀ, ਪਰ ਇਸ ਵਾਰ ਸ਼ਾਇਦ ਮੇਰਾ ਔਖਾ ਹੋਊਗਾ। ਸੱਚ ਬੋਲਣਾ ਬਹੁਤ ਔਖਾ, ਝੂਠ ਦੇ ਪਿੱਛੇ ਦੁਨੀਆ ਲੱਗਦੀ ਹੈ, ਪਰ ਜੇ ਸੱਚ ਦੇ ਪਿੱਛੇ ਲੱਗੋਗੇ ਤਾਂ ਤੁਹਾਡਾ ਫਾਇਦਾ, ਝੂਠ ਦੇ ਪਿੱਛੇ ਲੱਗੋਗੇ ਤੇ ਭਾਈ ਇਹਨਾਂ ਦਾ ਮੀਡੀਆ ਵਾਲਿਆਂ ਦਾ ਫਾਇਦਾ ਆ, ਜਿਨ੍ਹਾਂ ਨੇ ਪਿੰਡ ਗੋਦ ਲਏ ਆ ਇਹਨਾਂ ਦਾ ਫਾਇਦਾ। ਤੇ ਤੁਹਾਨੂੰ ਦੱਸ ਚੁੱਕਾ ਜਿਹੜਾ ਹੁਣ ਰਾਜਸਥਾਨ ਵਾਂਗੂ ਬਣਿਆ ਪਿਆ ਪੰਜਾਬ, ਉੱਥੇ ਕਿੱਦਾਂ ਇਹ ਹੜ੍ਹ ਹੜ੍ਹਾਂ ਵਾਲੀ ਜਿਨ੍ਹਾਂ ਦੀ ਜ਼ਮੀਨ ਹੈ ਉਹ ਕੈਸੇ ਕਮਾ ਸਕਦੇ। ਇਹਨਾਂ ਦੀਆਂ ਮਿੱਠੀਆਂ ਗੱਲਾਂ 'ਚ ਨਾ ਆਇਓ, ਝੂਠੀਆਂ 'ਚ ਨਾ ਆਇਓ, ਇਹਨਾਂ ਤੋਂ ਪੈਸਾ ਕਮਾ ਲਿਓ। ਤੇ ਦੂਜਾ ਇਹਨਾਂ ਮੀਡੀਆ ਵਾਲਿਆਂ ਤੋਂ ਬਚੋ, ਇਹ ਮੀਡੀਆ ਸਭ ਤੋਂ ਗੰਦਾ, ਸਭ ਤੋਂ ਖਤਰਨਾਕ ਹੈ, ਇਹ ਖਰਾਬ ਕਰਦਾ ਸਭ ਕੁਝ। ਅਗਲੀ ਵੀਡੀਓ ਨਾਲ ਅੱਗੇ ਮਿਲਾਂਗੇ, ਪਰ ਹੁਣ ਇੱਕ ਅੱਧੀ ਵੀਡੀਓ ਤੋਂ ਬਾਅਦ ਇਹਨਾਂ ਪੰਜਾਬੀਆਂ ਦੇ ਪਹਿਲਾਂ ਐਕਟਰਾਂ ਦੇ ਪਹਿਲਾਂ ਵਾਂਗੂ ਕੱਪੜੇ ਲਾਵਾਂਗੇ, ਜਿੱਦਾਂ ਇਹਨਾਂ ਨੂੰ ਨੰਗੇ ਕਰਦੇ ਸੀ। ਜੇ ਕੋਈ ਜ਼ਿਆਦਾ ਹਵਾ ਦਿਖਾਊਗਾ, ਜਨਾਨੀ ਬਾਜੀ ਵਾਲੀਆਂ ਵੀ ਇਹਨਾਂ ਦੀਆਂ ਗੱਲਾਂ ਸਾਡੇ ਕੋਲ, ਪਰ ਅਸੀਂ ਇਹ ਚੀਜ਼ਾਂ ਨਹੀਂ ਕਰਨੀਆਂ ਚਾਹੁੰਦੇ। ਟੌਰਚਰ ਨਾ ਕਰੋ ਫੋਨ ਕਰਕੇ, ਨਹੀਂ ਤਾਂ ਤੁਹਾਡੇ ਉਹ ਰਾਜ ਖੁੱਲਣਗੇ ਜਿਨ੍ਹਾਂ ਨਾਲ ਤੁਹਾਡੇ ਘਰ ਵਾਲੀਆਂ ਛਿੱਤਰ ਮਾਰਨਗੀਆਂ ਤੁਹਾਡੇ। ਮੈਂ ਤਾਂ ਇੱਦਾਂ ਦਾ ਹੈ ਨਹੀਂ ਸੀ ਤਾਂ ਬੋਲ ਸਕਦਾ, ਤੁਸੀਂ ਨਹੀਂ ਬੋਲ ਸਕਦੇ।